ਇਹ ਘੱਟੋ ਘੱਟ ਹੋਊਗਾ ਮਤਲਬ ਚਾਲੀ ਪੰਜਾਹ ਫੁੱਟ ਹੈ ਨਾ ਵੀਰੇ? ਸੌ ਫੁੱਟ ਹੈਗਾ। ਲੈ ਗਏ, ਲੈ ਗਏ, ਲੈ ਗਏ। ਇੱਥੋਂ ਕਿੰਨੇ ਕਿਲੋਮੀਟਰ ਹੋਊਗਾ ਫਰਮਾਈ?
ਦਸ ਅੱਠ ਦਸ ਕਿਲੋਮੀਟਰ ਹੈ।
ਅੱਛਾ, ਦਸ ਕਿਲੋਮੀਟਰ ਵਗ ਗਿਆ ਪਾਣੀ ਗਾ ਤੁਹਾਡੇ ਕੋਈ।
ਇਹ ਸਰ ਸੰਨ ਉੱਨੀ ਸੌ ਪਚਾਨਵੇਂ ਚ ਟੁੱਟੇ।
ਅੱਛਾ, ਟੁੱਟਿਆ ਹੋਇਆ ਪਹਿਲਾਂ ਇਹ ਹੈ। ਇੱਕ ਪਾਸੇ ਨਾਲੀ ਚੜ ਗਈ ਤੇ ਇੱਕ ਦੂਜੇ ਪਾਸੇ ਬੰਨਾ ਟੁੱਟ ਗਿਆ ਤੇ ਤੀਜੇ ਪਾਸੇ ਬੱਦਲ ਚੜ ਗਿਆ। ਪਾਣੀ ਦੀ ਖਾਸੀ ਤੇਜ਼ ਹੈਗੀ। ਹਜੇ ਇਹਨਾਂ ਨੇ ਸ਼ੁਰੂਆਤ ਕਰੀ ਆ ਉੱਥੋਂ ਮੋੜੇ ਲਫ ਤੇ ਪਾਣੀ ਪਾਣੀ ਦੀ ਰਫ਼ਤਾਰ ਤੇ ਚਾਲ ਉਨੀ ਤੇਜ਼ ਹੀ ਹੈਗੀ ਗਤੀ ਦੇ। ਗ੍ਰਾਮ ਪੰਚਾਇਤ ਪਨਿਹਾਰੀ ਚੱਲ। ਤੇ ਆਹ ਦੇਖੋ, ਮੋਟਰਾਂ ਮਾਟਰਾਂ ਹੁਣ ਡੁੱਬਦੀਆਂ ਜਾਂਦੀਆਂ, ਵਾਰ ਟਰਾਲੀਆਂ ਖੁੱਭ ਜਾਂਦੀਆਂ ਤਾਂ ਮਿੱਟੀ ਵਾਲਾ ਕੰਮ। ਹਾਂਜੀ ਦੋਸਤੋ, ਕਿਹੜਾ ਉਹ ਭਾਈ ਪਿੰਡ ਪਨਿਹਾਰੀ ਬੰਨਾ ਟੁੱਟਿਆ ਸੀ, ਉਹ ਵੀਰ ਤੇ ਪਿੰਡ ਸਾਰਾ ਇੱਥੇ ਭਾਈ ਇਕੱਠ ਹੋ ਗਿਆ ਵਿਚਾਰਿਆਂ ਦਾ। ਤੇ ਇੱਥੇ ਮਿੱਟੀ ਲਗਾਤਾਰ ਜਾਰੀ ਹੈ, ਪਾਈ ਜਾਂਦੇ ਆ ਮਸ਼ੀਨਾਂ ਨਾਲ ਇਕੱਠੀ ਕਰਕੇ। ਇਹ ਵੀਰ ਇੱਥੇ ਗੱਟੇ ਭਰਨਗੇ ਹੁਣ। ਤੇ ਉੱਤੋਂ ਰੱਬ ਉੱਤੋਂ ਰੱਬ ਬਾਰਿਸ਼ ਲਈ ਆਉਂਦਾ ਹੈ, ਮੀਂਹ ਵਾਲਾ ਕੰਮ ਹੋ ਰਿਹਾ ਤੇ ਟਰਾਲੀਆਂ ਲਗਾਤਾਰ। ਦੇਖ ਲੋਕ ਉਹ ਪਰਲੇ ਪਿੰਡ ਜਾਰੀ ਕਰ ਰੱਖਿਆ ਮਿੱਟੀ ਵਾਲਾ ਕੰਮ ਵੀਰਾਂ ਨੇ। ਟਰੈਕਟਰ ਲਗਾਤਾਰ ਜਾਰੀ ਨੇ, ਸਾਰਾ ਪਿੰਡ ਇਕੱਠਾ ਹੋ ਗਿਆ ਇਕਜੁੱਟ। ਤੇ ਬੰਨਾ ਇਹ ਆ ਆਹ ਖੇਤਾਂ 'ਚ ਪਾਣੀ ਪਊਗਾ ਵੀਰੇ ਜੇ ਟੁੱਟਦਾ ਨਾ ਬੰਨਾ। ਇਹ ਨਾਲੀ ਦੇ ਪਰਲੇ ਪਾਸੇ ਟੁੱਟ ਕੇ ਆ ਗਿਆ ਉਹ ਪਾਣੀ ਤੇ ਲੋਕ ਜੱਦੋ ਜਹਿਦ ਕਰੀ ਜਾਂਦੇ ਮਸ਼ੀਨਾਂ ਨਾਲ। ਤਾਂ ਲਗਾਤਾਰ ਮਿੱਟੀ ਵਾਲਾ ਕੰਮ ਜਾਰੀ ਹੈਗਾ ਤੇ ਟਰੈਕਟਰ ਲਾ ਰੱਖਿਆ ਇੱਕ ਮੀਂਹ ਦਾ ਕਰਕੇ ਥੋੜੀ ਦਿੱਕਤ ਆਉਂਦੀ ਹੈਗੀ। ਤੇ ਮਸ਼ੀਨ ਚਲਾ ਰੱਖੀਆਂ ਜੇਸੀਬੀ ਲਗਾਤਾਰ, ਇਹ ਗੱਟੇ ਭਰਨਗੇ ਵੀਰੇ ਇੱਥੇ, ਇਹਦੇ ਇਕੱਠੀ ਕਰਦੇ ਆ ਮਿੱਟੀ ਤੇ ਉਹ ਬੰਨਾ ਤਕੜਾ ਕਰਦੇ, ਸੜਕ ਉੱਚੀ ਕਰਦੇ ਆ। ਤੇ ਪਾਣੀ ਬੰਨੇ ਦੇ ਨਾਲ ਲੱਗ ਗਿਆ ਕਿ ਉਧਰੋਂ ਪਰਲੇ ਪਾਸਿਓਂ ਇਹ ਇਧਰਲੀ ਸਾਈਡ ਆ ਕੇ ਪਾਣੀ ਨਾਲ ਲੱਗ ਗਿਆ ਉਹ ਨਾਲੀ ਦਾ। ਤੇ ਸਾਰਾ ਪਿੰਡ ਇੱਥੇ ਲਗਾਤਾਰ ਲੱਗ ਰਿਹਾ ਹੈਗਾ ਭਾਈ, ਤਿਆਰੀ ਕਰੀ ਜਾਂਦਾ ਹੈਗਾ ਗੱਟਿਆਂ ਦੀ। ਇੱਧਰ ਲੱਗ ਰਿਹਾ ਵੀਰ, ਆਹ ਗੱਟੇ ਪਏ ਆ ਭਾਈ ਕਿਹੜੇ ਕੋਸ ਇਹ ਕਿੱਥੇ ਭਾਈ ਉੱਥੇ ਬੰਨਾ ਟੁੱਟਿਆ ਹੈਗਾ ਹਨਾ। ਇਹ ਸਾਰੇ ਵੀਰ ਭਰਾ ਇਹ ਸਾਰੇ ਇੱਥੋਂ ਘੱਟੋ ਘੱਟ ਤਿੰਨ ਢਾਈ ਕਿਲੋਮੀਟਰ ਦੂਰ ਟੁੱਟਿਆ ਹੈਗਾ ਪਾਣੀ ਤੇ ਉਹ ਗਾਹਾਂ ਅਗਲੇ ਪਿੰਡਾਂ ਨੂੰ ਨਿਕਲ ਗਿਆ ਪਾਣੀ ਇੱਥੋਂ ਆਏ। ਤੇ ਇਹ ਸਾਰੇ ਖਾਲੀ ਗੱਟੇ ਲੈ ਕੇ ਉੱਥੇ ਜਾਈ ਜਾਂਦੇ ਨੇ, ਤੁਰ ਕੇ ਜਾਣਾ ਪੈਂਦਾ, ਕਈ ਮੋਟਰਸਾਈਕਲ ਲੈ ਜਾਂਦੇ ਆ। ਘਰ ਤਿੰਨ ਕਿਲੋਮੀਟਰ ਦੂਰ ਹੈ, ਘੱਟੋ ਘੱਟ ਪੰਦਰਾਂ ਵੀਹ ਫੁੱਟ ਦਾ ਪਾੜ ਪੈ ਗਿਆ ਤੇ ਨਾਲ ਹੀ ਇੱਥੋਂ ਅੱਗੇ ਨੂੰ ਗਿੱਠ ਉਤਰ ਗਈ ਉਹ ਪਾਣੀ ਦਾ ਕਰਕੇ ਤੇ ਦਾਬ ਘਟੀ ਇੱਥੋਂ। ਤੇ ਇੱਧਰੋਂ ਸਾਰਾ ਪਿੰਡ ਲਟੋ ਪੀਂਗ ਹੋ ਰਿਹਾ ਹੈਗਾ। ਪਿੰਡ ਪਨਿਹਾਰੀ ਕਿਹੜਾ ਨਵਾਂ ਪੁਲ ਤੋਂ ਲੱਗਿਆ ਵੀਰ, ਸਾਹਮਣੇ ਬੰਨੇ ਤੇ ਲੱਗ ਰਹੇ ਨੇ। ਸਾਰਾ ਸਾਰਾ ਪਿੰਡ, ਜਵਾਕ, ਬੁੜੀਆਂ ਕੀ ਰੋਟੀ ਨਹੀਂ ਲੰਘਦੀ ਵਿਚਾਰਿਆਂ ਦੇ। ਤੇ ਇਸ ਕਰਕੇ ਪਾਣੀ ਜ਼ਿਆਦਾ ਮਾਰ ਨਾ ਕਰ ਜੇ, ਬਾਰਿਸ਼ਾਂ ਦਾ ਟਾਈਮ ਹੈਗਾ, ਕਈ ਵਾਰੀ ਦੁਬਾਰੇ ਅੱਪ ਹੋਣ ਦਾ ਖਤਰਾ ਰਹਿੰਦਾ ਹੈਗਾ।
ਇਧਰੋਂ ਪਿੱਛੋਂ ਰਸਤਾ ਇਹ ਸੜਕ ਆਉਂਦੀ ਹੈ, ਇਹ ਨਵਾਂ ਪੁਲ ਹੈ ਵੀਰੇ, ਪਹਿਲਾਂ ਪੁਰਾਣਾ ਸੀ, ਇਹ ਰੋੜੀ ਤੋਂ ਆਉਂਦੀ ਸਿੱਧੀ ਸੜਕ। ਤੇ ਕਿਹੜੇ ਆਉਣ ਜਾਣ ਵਾਲੇ ਮੁਸਾਫਰ ਹੈ, ਉਹ ਬੰਨੇ ਦਾ ਕਰਕੇ ਥੋੜ੍ਹੀ ਕਰ ਦਿੱਕਤ ਆਉਂਦੀ ਹੈ ਸਾਰਿਆਂ ਨੂੰ। ਤੇ ਪਰ ਕੀ ਕਰਨਗੇ, ਕਈ ਤਾਂ ਫਿਰ ਡੁੱਬਣ ਦੇ ਕਿਨਾਰੇ ਤੇ ਹੋ ਰਹੇ ਨੇ, ਲੰਘਣ ਵਾਲਿਆਂ ਨੂੰ ਫਿਰ ਲੰਘਣ ਵਾਲਿਆਂ ਨੂੰ ਆਪਦਾ ਹੁੰਦਾ ਹੈਗਾ ਖਰਾ। ਤੇ ਮੁਸ਼ਕਲ ਸਾਰਿਆਂ ਨੂੰ ਆ ਗਈ, ਇੱਕ ਨੂੰ ਨਹੀਂ ਸਾਰਿਆਂ ਨੂੰ ਆ ਗਈ। ਤੇ ਟਰੈਕਟਰ ਜ਼ਿਆਦਾ ਜੈਸ ਕਰ ਰਹੇ ਨੇ, ਜੋ ਜਮਾ ਰਹੇ ਨੇ ਲੋਕ, ਲਟੋ ਪੀਂਗ ਹੋ ਰਹੇ ਨੇ। ਇੱਕ ਮੀਂਹ ਦਾ ਕਰਕੇ ਟਰੈਕਟਰ ਖੁੱਭਦੇ ਐ, ਵਾਰ-ਵਾਰ ਟਰਾਲੀਆਂ ਖੁੱਭ ਜਾਂਦੀਆਂ, ਤਾਂ ਮਿੱਟੀ ਵਾਲਾ ਕੰਮ ਜਾਰੀ ਆ ਭਾਈ ਇੱਥੇ। ਇੱਧਰਲੇ ਝੋਨੇ ਦਾ ਖਾਰਾ ਸਾਰੇ ਭਰ ਗਏ ਪਾਣੀ ਨਾਲ ਭਾਈ। ਉਹ ਵੀਰ ਨੇ ਮੋਟਰਸਾਈਕਲ ਦੇਗਾ, ਪਾਣੀ ਦੇ ਵਿੱਚ ਦੀ ਲੰਘਾਉਣਾ ਪੈਂਦਾ ਹੈ, ਕਿਹੜੇ ਨੇ ਰਿਸਕ ਲੈ ਕੇ ਲੰਘਾਉਣਾ, ਉਹ ਚੱਪਲਾਂ ਵੀ ਉੱਥੇ ਹੀ ਸਿੱਟ ਗਿਆ ਖਰ ਉਹ। ਇੱਥੇ ਪਾਣੀ ਖਾਸਾ ਹੈਗਾ ਖਰ, ਤਿੰਨ ਤਿੰਨ ਫੁੱਟ ਹੋ ਗਿਆ ਪਾਣੀ। ਤੇ ਕਈ ਵਾਰੀ ਇੰਜਣ ਉਂਜਣ 'ਚ ਪਾਣੀ ਪਾਇਆ ਜਾਂਦਾ ਹੁੰਦਾ, ਤੁਰ ਕੇ ਜਾਣਾ ਪਊਗਾ ਘੱਟੋ ਘੱਟ ਇੱਥੋਂ ਤਿੰਨ ਢਾਈ ਕਿਲੋਮੀਟਰ ਦੂਰ ਗਾਹਾਂ ਟੁੱਟਿਆ ਗਿਆ ਬੰਨਾ। ਤੇ ਆਹ ਝੋਨਾ ਖਰ ਖਾਸਾ ਡੁੱਬ ਗਿਆ ਭਾਈ ਪਾਣੀ ਨਾਲ। ਤੇ ਆਹ ਵੀਰ ਇੱਥੋਂ ਪਿੰਡ ਵਾਲੇ, ਸਾਰਾ ਪਿੰਡ ਲੱਗ ਰਹੇ ਨੇ ਟਰੈਕਟਰਾਂ ਨਾਲ ਲਗਾਤਾਰ ਤੇ ਬੰਨਾ ਉੱਚਾ ਕਰੀ ਜਾਂਦੇ ਆ, ਕਿਉਂਕਿ ਇੱਧਰਲੇ ਬੰਨ੍ਹ ਤਾਂ ਖਰ ਬਚਾ ਸਕਣ, ਉਹ ਤਾਂ ਕਿਹੜੇ ਬਚਦੇ ਆ ਉਹ ਤਾਂ ਬਚਾ ਲੈਣ, ਤੇ ਬਾਕੀ ਕਿਹੜਾ ਹੋਣਾ ਸੀ ਉਹਦਾ ਕੰਮ ਇੱਧਰ ਹੋ ਹੀ ਗਿਆ। ਤੇ ਜੇ ਪਾਣੀ ਵੀ ਖਰ ਇਹਦੇ ਨਾਲ ਹਜੇ ਦਾਬ ਲੱਗੀ ਜਾਂਦੀ ਹੈਗੀ, ਕਿੰਨਾ ਚਿਰ ਇਹ ਖਾਸਾ ਉੱਚਾ ਨਹੀਂ ਹੁੰਦਾ ਉਹਨਾਂ ਚਿਰ ਇਹ ਵੀਰ ਲੱਗੇ ਰਹਿਣਗੇ। ਤੇ ਉਹ ਅਗਲੇ ਪਿੰਡਾਂ ਨਾਲ ਪਾਣੀ ਉਧਰ ਨੂੰ ਜ਼ਿਆਦਾ ਮੂੰਹ ਕਰ ਗਿਆ ਗਾਹਾਂ ਵਾਲੇ ਖੇਤਾਂ ਨੂੰ। ਤੇ ਜੇ ਇੱਥੋਂ ਇਹ ਵੀਰਾਂ ਨੇ ਨਾ ਸੰਭਾਲਿਆ ਤਾਂ ਫਿਰ ਆਹ ਵਾਹਣਾਂ 'ਚ, ਆਹ ਝੋਨਿਆਂ 'ਚ ਸਾਰੇ ਸਰਦੂਲਗੜ੍ਹ ਝੰਡੇ ਤੱਕ ਪਾਣੀ ਲੱਗ ਜੂਗਾ, ਤਾਂ ਫਸਲ ਵੀਰਾਂ ਦਾ ਖਾਸਾ ਨੁਕਸਾਨ ਹੋ ਜੂ। ਇੱਧਰਲੇ ਵੀਰਾਂ ਦਾ ਤਾਂ ਹੋ ਹੀ ਗਿਆ ਖਰ। ਆਹ ਨਾਲੀ ਦਾ ਪਾਣੀ ਹੈ ਕਿਹੜਾ ਤੂੰ ਦੇਖੀ ਨਾ, ਘੱਟੋ ਘੱਟ ਤਿੰਨ ਤਿੰਨ ਫੁੱਟ ਹੋਊਗਾ ਇੱਥੇ ਪਾਣੀ। ਤੇ ਲਗਾਤਾਰ ਵੀਰ ਇੱਥੇ ਕੰਮ ਕਰੀ ਜਾਂਦੇ ਆ, ਮਿੱਟੀ ਵਾਲਾ ਕੰਮ ਕਰੀ ਜਾਂਦੇ ਆ। ਤਾਂ ਕਈ ਵਾਰੀ ਆਹ ਦੇਖੋ, ਆਹ ਪਾਣੀ ਦੇਖੋ ਮੋਟਰਸਾਈਕਲ 'ਚ।
ਫੁੱਲ ਆਣ ਦੇ ਫੁੱਲ ਬਈ, ਰੇਜ ਦੇ ਕੇ ਆਣ ਦੇ, ਰੇਜ ਦੇ ਕੇ
ਚੱਲ ਚੱਲ, ਆਹ ਦੇਖੋ ਕੀ ਹਾਲ ਹੈ।
ਹੈਲਪ ਕਰ ਦੇ ਥੋੜੀ।
ਚੱਲ ਚੱਲ, ਇਹ ਆਹ ਸਾਰਾ ਸੰਘਰਸ਼ਾਂ ਲੜਨਾ ਪੈਂਦਾ ਹੈ। ਕਿਹੜੇ ਵੀਰ ਨੇ ਉੱਥੇ ਮੋਟਰਸਾਈਕਲ ਤੇ ਜਾਣਾ ਹੈਗਾ, ਦੇਖੀ ਓਏ। ਤੇ ਆਹ ਵੀਰ ਇੱਥੇ ਗੱਟਿਆਂ ਵਾਲਾ, ਇੱਥੇ ਚਾਹ ਦਾ ਪ੍ਰਬੰਧ, ਚਾਹ ਚੂ ਲਈ ਫਿਰਦੇ ਆ ਵੀਰ, ਤੇ ਸੇਵਾਦਾਰ ਸਾਰੇ ਮੁੰਡੇ ਲਗਾਤਾਰ ਲੱਗੇ ਰਹਿੰਦੇ ਆ, ਮਿੱਟੀ ਵਾਲਾ ਕੰਮ ਚੱਲੀ ਜਾਂਦਾ ਹੈਗਾ। ਤਾਂ ਸਾਰੇ ਪਿੰਡ ਦੇ ਖਰ ਰੋਟੀ ਨਹੀਂ ਲੰਘਦੀ, ਉਹਦੇ ਟਰੈਕਟਰ ਬਹਿ ਜਾਂਦੇ ਆ ਟਰਾਲੀਆਂ, ਕਈ ਵਾਰੀ ਟਰੈਕਟਰ ਖੁੱਭ ਵੀ ਜਾਂਦੇ ਆ ਖਰ। ਇੱਥੇ ਖਾਸੀਆਂ ਟਰਾਲੀਆਂ ਖੁੱਭੀਆਂ ਸੀ, ਕਿਉਂਕਿ ਪਾਣੀ ਨਾਲ ਹੀ ਲੱਗ ਗਿਆ ਬੰਨੇ ਦੇ ਬਿਲਕੁਲ। ਇਹ ਪਿੰਡ ਵਾਲੀ ਸਾਈਡ ਲੱਗ ਗਿਆ ਇੱਧਰ, ਤੇ ਆ ਵੀਰ ਨੂੰ ਲੰਘ ਜਾਂਦੇ ਇੱਧਰ ਦੀ।
ਕਿਹੜੀ ਕੋਈ ਡਬਲ ਟਾਇਰੀ ਟਰਾਲੀ ਹੁੰਦੀ ਹੈ, ਸੌਖੀ ਵਗ ਜਾਂਦੀ ਹੈ ਖਰਗਾਹਾਂ ਉਹ, ਤੇ ਨਾ ਮਿੱਟੀ ਥੋੜੀ ਪਾ ਕੇ ਲਿਆਉਂਦੇ ਆ ਤੇ ਇੱਥੇ ਖੁੱਭ ਜਾਂਦੀਆਂ ਟਰਾਲੀਆਂ। ਫੋਰ ਬਾਈ ਫੋਰ ਟਰੈਕਟਰ ਕੰਮ ਜ਼ਿਆਦਾ ਕਰਦੇ ਇੱਥੇ, ਕਿਉਂਕਿ ਬੰਨ ਬੰਨੇ ਦੇ ਉੱਤੇ ਦਲ ਦਲ ਬਣਦੀ ਜਾਂਦੀ ਹੈਗੀ, ਕਿਉਂਕਿ ਪਹਿਲਾਂ ਹੀ ਇਹ ਪਿੱਲ ਪਿੱਲ ਕਰੀ ਜਾਂਦਾ ਸੀ ਨਾ ਬੰਨਾ। ਟਰੈਕਟਰ ਭਾਈ ਫੋਰ ਬਾਈ ਫੋਰ ਲਾ ਰੱਖਿਆ ਵੀਰਾਂ ਨੇ ਤੇ ਟਰਾਲੀਆਂ ਵੀ ਡਬਲ ਟਾਇਰੀਆਂ ਹੈਗੀਆਂ, ਕਿਉਂਕਿ ਦੂਜੇ ਛੋਟੇ ਟਰੈਕਟਰ ਆ ਤੇ ਸਿੰਗਲ ਟਾਇਰੀਆਂ ਟਰਾਲੀਆਂ ਇੱਥੇ ਚੱਲਦੀਆਂ ਨਹੀਂਗਾ ਤੇ ਉਹ ਰਸਤੇ 'ਚ ਇੱਥੇ ਖੁੱਭ ਜਾਂਦੀਆਂ ਗੀਆਂ। ਇਹ ਤੁਹਾਨੂੰ ਦੱਸਿਆ। ਤੇ ਆਹ ਦੇਖੋ ਮੋਟਰਾਂ ਮਾਟਰਾਂ ਹੁਣ ਡੁੱਬਦੀਆਂ ਜਾਂਦੀਆਂ। ਇਹ ਇਹ ਕੱਲ੍ਹ ਦਾ ਟੁੱਟਿਆ ਪਾਣੀ ਉਹ ਖਾਸੀ ਤਿੰਨ ਕਿਲੋਮੀਟਰ ਦੂਰ ਤੋਂ ਪਿੰਡ ਆ ਗਾਹਾਂ ਭੰਡਿਆਰੀ ਪਿੰਡ ਹੈ, ਇਹਦੇ ਨਾਲ ਲੱਗ ਗਿਆ ਗਾ। ਤਾਂ ਵੀਰ ਨੇ ਇਹਨੇ ਪੰਪ ਚੱਕਤਾ, ਇਹ ਹੌਲੀ ਹੌਲੀ ਕੋਈ ਚੱਕੀ ਜਾਂਦਾ, ਕਿਉਂਕਿ ਅੱਗੇ ਟਰੈਕਟਰ ਖਾਸੇ ਇਕੱਠੇ ਹੋ ਗਏ ਨੇ, ਇੱਥੇ ਲਾਉਂਦੇ ਫਿਰਦੇ ਐ। ਇਹ ਡਬਲ ਟਰਾਲੀ ਟਰਾਲੀ ਚੱਲਦੀ ਹੈ। ਲਗਾਤਾਰ ਵੀਰ ਲੱਗ ਰਹੇ ਨੇ, ਮਿੱਟੀ ਪਾਈ ਜਾਂਦੀ ਹੈ ਤੇ ਕਦੋਂ ਪੈਰਾਂ ਨਾਲ ਵੀ ਤੁਰਦੇ ਨਾ ਬੰਨਾ ਪਿੱਲ ਪਿੱਲ ਕਰਦਾ ਇਹ। ਤੇ ਆਹ ਪਿੰਡ ਅੱਗੇ ਭੰਡਿਆਰੀ ਆ ਗਿਆ। ਇੱਥੋਂ ਦੇ ਸਾਰੇ ਨਗਰ ਵਾਸੀ ਟੈਨਸ਼ਨ ਦੇ ਵਿੱਚ ਆ ਰਹੇ ਆ, ਕਲਪਨਾ ਚ ਆ ਰਹੇ ਆ, ਰੋਟੀ ਨਹੀਂ ਲੰਘਦੀ, ਕਿਉਂਕਿ ਇੱਕ ਪਾਸੇ ਦਾ ਬਾਂਹ ਸਾਰੇ ਤਕਰੀਬਨ ਡੁੱਬੀ ਗਏ ਸੈਂਕੜਿਆਂ ਦੇ ਹਿਸਾਬ ਕਿੱਲੇ। ਇੱਕ ਉਹ ਵੀਰ ਉੱਥੇ ਕੋਈ ਗੱਟੇ ਜਾਂ ਕੋਈ ਲੈ ਕੇ ਜਾਂਦਾ ਸੀ, ਉਹ ਪਾਣੀ ਦਾ ਕਰਕੇ ਉੱਥੇ ਥੋੜਾ ਟਰੈਕਟਰ ਬਹਿ ਗਿਆ ਹੈਗਾ, ਹੁਣ ਮੁਸ਼ਕਲ ਹੋ ਗਈ। ਹਾਂਜੀ ਦੋਸਤੋ, ਉਹ ਟਰੈਕਟਰ ਨੂੰ ਉੱਥੇ ਸੇਵਾ ਵਾਸਤੇ ਲੈ ਕੇ ਜਾਂਦੇ ਸੀ ਵੀਰ, ਤੇ ਉਹ ਪਾਣੀ ਦਾ ਕਰਕੇ ਇੱਥੇ ਬੈਠ ਗਿਆ ਤੇ ਉਹ ਹਾਰ ਕੇ ਫਿਰ ਉੱਥੇ ਟੋਚਨ ਵੀ ਨਹੀਂ ਪੈਂਦਾ ਉਹ ਟਰੈਕਟਰ ਦਾ, ਤੇ ਉਹ ਵੀਰ ਰੱਸਾ ਪਾ ਕੇ ਖਿੱਚਣ ਦੀ ਕੋਸ਼ਿਸ਼ ਕਰਦੇ ਨੇ। ਦਿਖਾਉਣਾ ਮੈਂ ਤੁਹਾਨੂੰ ਕੋਲੇ ਆ ਕੇ। ਚੱਲ ਲੈ ਗਏ ਲੈ ਗਏ ਲੈ ਗਏ। ਖਰ ਖਾਸਾ ਜੇ ਇਕੱਠਾ ਜ਼ੋਰ ਮਾਰਨਾ ਤੇ ਬੰਦਿਆਂ ਦੇ ਵਿੱਚ ਵੀ ਟਰੈਕਟਰ ਜਿੰਨਾ ਹੀ ਜ਼ੋਰ ਹੁੰਦਾ ਹੈਗਾ, ਤੇ ਮੋਟਰਸਾਈਕਲ ਦਾ ਇੰਜਨ ਦਾ ਖਰ ਪਾਣੀ 'ਚ ਹੀ ਡੁੱਬ ਜਾਂਦਾ ਹੈਗਾ, ਤੁਹਾਨੂੰ ਕਈ ਵਾਰੀ ਦੱਸਤਾ। ਇਹਦਾ ਲੱਗਦਾ ਪਲੱਗ 'ਚ ਪਾਣੀ ਪੈ ਗਿਆ ਵੀਰ ਦਾ। ਤੇ ਉਹ ਟਰੈਕਟਰ ਭਾਈ ਗੱਟਿਆਂ ਦੀ ਉੱਥੇ ਸੇਵਾ ਖਾਤਰ ਮਿੱਟੀ ਖਾਤਰ ਜਾਂਦਾ ਹੈਗਾ, ਇਸ ਕਰਕੇ ਉਹਨੂੰ ਐਮਰਜੈਂਸੀ ਉੱਥੋਂ ਦੀ ਕੱਢਣਾ ਪਿਆ। ਤੇ ਉਹ ਸਾਰੇ ਭਰਾ ਉੱਥੇ ਜਾਂਦੇ ਆ ਸੇਵਾ ਤੇ। ਤੇ ਆਹ ਮੋਟਰਸਾਈਕਲ ਨੂੰ ਤੁਹਾਨੂੰ ਦਿਖਾਇਆ ਸੀ, ਇਹਦਾ ਬੰਦ ਹੋ ਗਿਆ। ਆਹ ਮੋਟਰਸਾਈਕਲ ਦਾ ਖਰਾਬ ਹੋ ਗਿਆ ਭਾਈ, ਜੱਦੋ ਜਹਿਦ ਕਰੀ ਜਾਂਦੇ ਆ ਵੀਰ। ਇਹ ਵੀ ਉੱਥੇ ਘਰ ਚਾਹ ਦੀ ਸੇਵਾ ਲੈ ਕੇ ਜਾਂਦੇ ਸੀ ਇਹਦੇ, ਤਾਂ ਗੱਲ ਬਣੀ ਨਹੀਂ। ਇੱਕ ਆਹ ਖੜਾ ਗਾ।
ਤੇ ਗੱਟੇ ਦੀ ਉੱਥੇ ਸੇਵਾ ਕਰਨੀ ਹੈ, ਟਰੈਕਟਰ ਤਾਂ ਲੈ ਗਏ ਤੇ ਮਸ਼ੀਨ ਇੱਥੋਂ ਜਦੋਂ ਜਾ। ਠੀਕ ਆ ਭਰਾ, ਇਹ ਮਿੱਟੀ ਇੱਧਰ ਸਿੱਟਣੀ ਸੀ ਪੁਲ ਤੋਂ ਬਾਹਰ, ਕਿਉਂਕਿ ਇੱਥੇ ਕਿੱਥੇ ਦਿੱਕਤ ਆ ਗਈ ਸੀ। ਕਈ ਵਾਰੀ ਐਮਰਜੈਂਸੀ ਕੋਈ ਟਰੈਕਟਰ ਜਾਂ ਮੋਟਰਸਾਈਕਲ ਆ, ਉੱਥੇ ਸੇਵਾ ਕਰਦੇ ਕਰੇ ਵੀਰ, ਉੱਥੇ ਕੋਈ ਲੰਗਰ ਦਾ ਪ੍ਰਬੰਧ ਜਾਂ ਕੋਈ ਗੱਟਿਆਂ ਦਾ, ਮਸ਼ੀਨਰੀ ਦੀ ਲੋੜ ਪੈ ਜਾਂਦੀ ਹੈ। ਇਸ ਕਰਕੇ ਇੱਥੋਂ ਥੋੜ੍ਹਾ ਜਿਹਾ ਰਸਤਾ ਠੀਕ ਕਰਦੇ ਸੀ। ਇੱਥੇ ਚੜ੍ਹਾਈ ਜ਼ਿਆਦਾ ਹੈਗੀ ਤੇ ਚੜ੍ਹਾਈ ਦੇ ਨਾਲ ਫਿਸਲਣ ਹੋ ਗਈ। ਕਿੱਧਰ ਲਈ ਜਾਂਦਾ ਭਰਾ ਓਏ? ਵੀਰ ਨੇ ਇੱਥੇ ਮਸ਼ੀਨ ਤੇ ਸਟੈਂਡ ਲਾ ਲਿਆ, ਉਹ ਪਿਛਲੇ ਪੰਜੇ ਨਾਲ, ਕਿਹੜਾ ਪੰਜਾ ਹੁੰਦਾ ਇਹਦਾ, ਉਹਦੇ ਨਾਲ ਮਿੱਟੀ ਪਾਉਂਦਾ ਇੱਥੇ।
ਇਹਦਾ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਕਲਿੱਪਾਂ ਦੇ ਵਿੱਚ ਟਰੈਕਟਰ
ਇਹ ਵੀਰੋ ਪੰਜੇ ਨਾਲ ਮਿੱਟੀ ਪਾਉਂਦਾ। ਇੱਥੇ ਇੱਥੇ ਦਿੱਕਤ ਆ ਗਈ ਸੀ ਥੋੜ੍ਹੀ ਜਿਹੀ ਆ ਥੱਲੇ, ਤੇ ਉੱਥੇ ਹੁਣ ਇਹ ਆ ਦੇਖ, ਇਹ ਥੋੜ੍ਹੀ ਉਰਾਂ ਸਿੱਟਣੀ ਪੂਰਾ ਆਖੋ, ਥੋੜ੍ਹੀ ਜਿਹੀ ਫਿਸਲਣ ਬਣ ਗਈ ਤੇ ਖੁੱਭਣ ਬਣ ਗਈ, ਟੋਆ ਬਣ ਗਿਆ।
ਸਾਹਮਣੇ ਘੱਗਰ ਦਰਿਆ ਚੱਲੀ ਜਾਂਦਾ ਗਾ ਤੇ ਇੱਥੇ ਬੰਨ
ਪਾਣੀ ਨੇ ਕੀ ਲੋਕ ਫਾਹੇ ਚੜਾਤੇ ਵਿਚਾਰੇ ਯਾਰ। ਇੱਥੇ ਬਈ ਦਰਵੇਸ਼ ਵੀ ਫਿਰਦੇ ਆ ਰੱਬ ਦੇ, ਇਹ ਵੀ ਸੇਵਾਦਾਰਾਂ ਦੇ ਵਿੱਚ ਹੀ ਫਿਰਦੇ ਆ ਘੁੰਮਦੇ, ਕੀ ਪਤਾ ਹੈ ਕਿਰਪਾ ਹੋ ਜੇ। ਇਹ ਵੀਰ ਉੱਥੇ ਭਾਈ ਕਿਤੇ ਬੰਨਾ ਟੁੱਟਿਆ ਨਾ, ਉਹ ਝੋਨੇ ਵੀ ਦੀ ਪਹਿਲਾਂ ਮੋਟਰਸਾਈਕਲ ਕਰ ਲਿਆਉਣੇ ਪੈਂਦੇ ਸੀ, ਉਹ ਦਿੱਕਤ ਆਉਂਦੀ ਥੋੜ੍ਹੀ ਜਿਹੀ ਖਰਾ, ਕਈ ਮੋਟਰਸਾਈਕਲ ਖਰਾਬ ਹੋ ਗਏ ਖਰ, ਤੁਹਾਨੂੰ ਦਿਖਾਈ ਆ ਮੈਂ ਵਿੱਚ। ਤੇ ਨਾ ਜੇਸੀਬੀ ਤੋਂ ਮਿੱਟੀ ਸਟਾ ਕੇ ਤੇ ਟੇਪਰ ਜਿਹਾ ਬਣਾ ਲਿਆ ਇੱਥੋਂ ਵੀਰਾਂ ਨੇ, ਤੇ ਹੁਣ ਉਹ ਉੱਥੇ ਸੇਵਾਦਾਰ ਸੌਖੇ ਵਗ ਜਾਂਦੇ ਖਰਾ, ਸਮਾਨ ਸਮੂਨ ਲਿਜਾਣਾ ਹੋਵੇ ਪਾਣੀ ਦੇ ਫਿਰ ਮੋਟਰਸਾਈਕਲ 'ਚ ਯਾਰ ਪਾਣੀ ਪੈ ਜਾਂਦਾ ਹੈ। ਬਸ ਥੋੜ੍ਹਾ ਜਿਹਾ ਹੈ ਤਾਂ ਥੋੜ੍ਹਾ ਜਿਹਾ ਉਕੜੂ ਜਿਹਾ ਉੱਚਾ, ਪਰ ਇੱਥੇ ਸੇਵਾਦਾਰ ਬਹੁਤ ਆ ਲੱਗੇ ਰਹਿੰਦੇ ਆ ਖਰਾ, ਰਲ ਮਿਲ ਕੇ ਕੰਮ ਕਰੀ ਜਾਂਦੇ ਹੈਗੇ। ਹਾਂਜੀ ਦੋਸਤੋ, ਇਹ ਕਿਹੜਾ ਬੰਨਾ ਸਾਹਮਣੇ ਟੁੱਟਿਆ ਨਾ, ਖਰਾ ਇੱਥੋਂ ਥੋੜ੍ਹੀ ਜਿਹੀ ਖਾਸੀ ਦੂਰ ਆ, ਘੱਟੋ ਘੱਟ ਪੰਦਰਾਂ ਕੁ ਕਿੱਲੇ ਹੋਊਗਾ, ਤੋਂ ਇੱਥੋਂ ਬਾਂਹ ਦੇ ਜਲ ਮਗਨ ਕਰਤਾ। ਹੋ ਸਕਦਾ ਇਹ ਆਹ ਦਿਖਾ ਦੀ ਨੇ ਕਿਹੜੇ ਤੁਹਾਨੂੰ ਮਾੜੇ ਮਾੜੇ ਚਿੱਟਾ ਆਇਆ ਤਾਂ ਇਹ ਇੱਥੋਂ ਘੱਟੋ ਘੱਟ ਤਿੰਨ ਚਾਰ ਚਾਰ ਫੁੱਟ ਆਰਾਮ ਨਾਲ ਪਾਣੀ ਹੋਊ। ਤੇ ਝੋਨਾ ਸੀਗਾ ਇੱਥੇ ਬਈ ਢਾਈ ਢਾਈ ਫੁੱਟ ਘੱਟੋ ਘੱਟ, ਤੇ ਆਹ ਮੋਟਰਾਂ ਕੋਠੇ ਸਾਰੇ ਇੱਕ ਤਰ੍ਹਾਂ ਦੇ ਤਲਾਅ ਬਣ ਗਏ, ਤੇ ਪਾਣੀ ਦੇ ਕਿਵੇਂ ਛੱਲਾਂ ਮਾਰਦਾ ਇੱਥੇ ਤੇ ਡਰਾਉਂਦਾ ਹੈ। ਤੇ ਵੀਰ ਆ ਕੋਈ ਢਾਣੀਆਂ ਲਵੇ, ਇਹ ਬੰਨਾ ਕਿਵੇਂ ਪਿੰਡ ਤੋਂ ਆਪਾਂ ਸਾਈਡ ਇੱਧਰ ਆ ਗਏ ਸੀ, ਇਹ ਮਿੱਟੀ ਪਾ ਰਹੇ ਨੇ ਵੀਰ। ਇਹ ਨਰਮ ਹੈ ਬੰਨਾ, ਕਾਗਜ਼ ਪਾ ਕੇ ਪਾਇਆ ਕਿਉਂਕਿ ਇਹ ਪਾਣੀ ਇਹ 'ਚ ਸਿੱਲ ਫੜੂਗਾ ਤੇ ਨਰਮ ਹੋ ਕੇ ਟੁੱਟਣ ਦਾ ਆਹ ਬੰਨਾਂ ਨੂੰ ਜ਼ਿਆਦਾ ਖਤਰਾ ਹੈਗਾ। ਤੇ ਇਸ ਕਰਕੇ ਵੀਰ ਜੱਦੋ ਜਹਿਦ ਇੱਧਰ ਵੀ ਕਰੀ ਜਾਂਦੇ ਆ ਤੇ ਪਿੰਡਾਂ 'ਚ ਤਾਂ ਕਰਨੀ ਕਰਨੀ ਹੈਗੀ। ਚਾਰ ਚੁਫੇਰੇ ਵਿਚਾਰਿਆਂ ਦੀ ਜਾਨ ਮੁੱਠੀ ਜਾਰੀ ਹੈ ਤੇ ਬੰਨੇ ਵਾਲਾ ਸੰਘਰਸ਼ ਉੱਥੇ ਜਾਰੀ ਹੈਗਾ। ਹੋ ਸਕਾ ਤੁਹਾਨੂੰ ਨੇੜੇ ਕਰਕੇ ਲਾਜ਼ਮੀ ਦਿਖਾਵਾਂਗੇ ਉੱਥੋਂ ਅਸੀਂ।
ਹਾਂਜੀ ਦੋਸਤੋ, ਸਾਹਮਣੇ ਪਾਣੀ ਟੁੱਟਿਆ ਨਾ, ਤੇ ਆਹ ਗ੍ਰਾਮ ਪੰਚਾਇਤ ਪਨਿਹਾਰੀ, ਗ੍ਰਾਮ ਪੰਚਾਇਤ ਪਨਿਹਾਰੀ, ਤੇ ਉਹ ਵੀਰ ਬੰਨੇ ਦੇ ਸਾਹਮਣੇ ਮਿੱਟੀ ਪਾਈ ਜਾਂਦੇ ਹੈਗੇ। ਹਾਂਜੀ ਦੋਸਤੋ, ਕਿਹੜਾ ਭਾਈ ਪਿੰਡ ਭੰਡਿਆਰੀ ਕੰਨੀ ਉਹ ਬੰਨ ਟੁੱਟਿਆ ਸੀ ਕੱਲ ਹਨਾ, ਖੇਤਾਂ ਦੇ ਖੇਤ ਸੈਂਕੜੇ ਕਿੱਲੇ ਬਰਬਾਦ ਹੋ ਗਏ ਵਿਚਾਰਿਆਂ ਦੇ। ਝੋਨੇ ਦੀ ਫਸਲ ਸੀ, ਮਸਾਂ ਪੁੱਤਾਂ ਵਾਂਗੂ ਪਾਲੀ ਸੀ, ਅੱਜ ਉਹ ਰੱਬ ਨੇ ਹੱਥਾਂ ਵਿੱਚੋਂ ਖੋਹ ਲਈ। ਪਾਣੀ ਟੁੱਟਣ ਦੇ ਕਾਰਨ ਬੰਨੇ ਉਹ ਪਰਾਂ ਸਮੁੰਦਰ ਬਣ ਗਿਆ। ਤੇ ਇੱਥੇ ਭਾਈ ਕਿਹੜੇ ਪਿੰਡ ਦੇ ਲੋਕ ਐ ਸਹਾਇਤਾ ਕਰਨ ਵਾਲੇ, ਇੱਥੋਂ ਗੱਟੇ ਭਰ ਭਰ ਕੇ ਨਾ ਉਹ ਬੰਨੇ ਖਾਤਰ ਲੈ ਕੇ ਜਾਂਦੇ ਗੱਟੇ। ਹੁਣ ਕਾਫੀ ਲੋਕ ਨੇ, ਹਜ਼ਾਰਾਂ ਦੇ ਹਿਸਾਬ ਆ। ਤੇ ਉਹ ਗਾਹਾਂ ਟੁੱਟਿਆ ਥੋੜ੍ਹੀ ਜਿਹੀ ਬੰਨਾ, ਤੇ ਉਹ ਵੀਰ ਉੱਥੇ ਜੱਦੋ ਜਹਿਦ ਕਰੀ ਜਾਂਦੇ ਹੈਗੇ, ਬੰਨੇ ਤੇ ਬੰਨਣ ਦੀ ਕੋਸ਼ਿਸ਼ ਕਰ ਰਹੇ ਨੇ, ਉੱਥੇ ਪੂਰੀ ਜ਼ੋਰ ਜਮੈਸ਼ ਕਰ ਰਹੇ ਨੇ ਵਿਚਾਰੇ। ਤੇ ਇੱਥੇ ਲਗਾਤਾਰ ਕੰਟੀਨਿਊ ਲੱਗ ਰਹੇ ਨੇ ਸਾਰੇ ਪਿੰਡ ਭੰਡਿਆਰੀ ਦੇ। ਇਹ ਇੱਧਰ ਪਿੰਡ ਕਿੱਥੇ ਆਪਾਂ ਬੰਨੇ ਤੇ ਖੜੇ ਆ, ਇਹ ਆਪਾਂ ਪਿੰਡ ਨਾਗੋਗੀ ਬੰਨਾ ਹੈਗਾ। ਇਹ ਆਹ ਬੰਨਾ ਕਿਹੜਾ, ਇਹ ਪਿੰਡ ਭਾਈ ਨਾਗੋਗੀ ਦਾ ਬੰਨਾ ਹੈਗਾ। ਆਹ ਪਿੰਡ ਇੱਧਰੋਂ ਨਾਗੋਗੀ ਰਹਿ ਗਿਆ ਤੇ ਪਰਲਾ ਸਾਈਡ ਇਹ ਪਿੰਡ ਭੰਡਿਆਰੀ ਦਾ ਹੈ। ਇੱਧਰ ਗਾਂਹ ਨੇਜੇ ਡੇਲੇ ਨੂੰ ਤੇ ਗਾਹਾਂ ਨਿਕਲ ਗਿਆ ਪਾਣੀ, ਇੱਧਰ ਮੂਵ ਕਰ ਗਿਆ। ਤਾਂ ਲੋਕ ਇੱਥੇ ਵਿੱਚੇ ਭਾਈ ਬੁੜੀਆਂ, ਜਵਾਕ, ਵੀਰ, ਸਾਰੇ ਕਿਸਾਨ ਵੀਰ, ਪਿੰਡ ਦੇ ਸਾਰੇ ਏਕਤਾ ਦੇ ਨਾਲ ਬੰਨਾ ਪੂਰਾ ਰੌਲਾ ਰੱਪਾ ਪਈ ਜਾਂਦਾ ਵਿਚਾਰਿਆਂ ਦਾ। ਤੇ ਉੱਤਰੋਂ ਮੌਸਮ ਮੌਸਮ ਖਤਰਨਾਕ ਹੈ ਤੇ ਪਾਣੀ ਟੁੱਟਣ ਦੇ ਕਾਰਨ ਇੱਥੋਂ ਖਰ ਪੌਣਾ ਕੁ ਫੁੱਟ ਉੱਤਰ ਗਿਆ ਪਾਣੀ ਭਾਈ ਬੰਨੇ ਤੋਂ ਇੱਥੋਂ, ਕਿਉਂਕਿ ਉਹ ਪਾਣੀ ਦਾ ਵਹਾਅ ਤਾਂ ਪਿੱਛੋਂ ਉਨਾ ਹੀ ਤੇਜ਼ ਹੈਗਾ ਤੇ ਉਹ ਟੁੱਟਣ ਦੇ ਕਾਰਨ ਇੱਥੋਂ ਥੋੜ੍ਹਾ ਜਿਹਾ ਘਟ ਗਿਆ ਤੇ ਫਿਰ ਨੁਕਸਾਨ ਤਾਂ ਖਰ ਕਰ ਹੀ ਗਿਆ। ਉਹ ਪਰਲੇ ਛੱਪੜਾਂ ਵਾਂਗੂ ਭਰ ਗਏ ਯਾਰ। ਉਹ ਦੇਖਾ ਇੱਥੋਂ ਦੀ ਵਿਚਾਲਦੀ ਦਿੰਦਾ ਸਾਨੂੰ ਇਹ ਆਹ ਚੀਜ਼ ਇੱਥੋਂ ਦੀ। ਤੇ ਉਹ ਉੱਥੇ ਵੀਰ ਲੱਗ ਰਹੇ ਨੇ, ਇੱਥੋਂ ਮੋੜੇ ਖਿੱਚ ਕੇ ਲੈ ਕੇ ਗਏ ਐ ਤੇ ਇੱਥੋਂ ਲਗਾਤਾਰ ਗੱਟੇ ਚੱਕ ਚੱਕ ਕੇ ਇੱਥੋਂ ਮਿੱਟੀ ਦੇ ਭਰੀ ਜਾਂਦੇ ਆ ਭਾਈ। ਤੇ ਪਾਣੀ ਪਿੱਛੋਂ ਸਰਦੂਲਗੜ੍ਹ ਸਾਈਡ ਤੋਂ ਆਉਂਦਾ ਹੈਗਾ ਤੇ ਗਾਂਹ ਸਰਸੇ ਨੂੰ ਨਿਕਲ ਜਾਂਦਾ ਹੈਗਾ। ਇਹ ਬੰਨੇ ਦੀ ਖਰਾ ਇੱਥੋਂ ਦਾਬ ਥੋੜ੍ਹੀ ਘੱਟ ਗਈ ਤੇ ਪਾਣੀ ਗਾਂਹ ਸਰਸੇ ਨੂੰ, ਸਰਸੇ ਦੇ ਉਹ ਪੁਲ ਦੇ ਨਾਲ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਵੀ ਦੱਸਿਆ ਸੀ, ਉੱਥੇ ਮੋਟਰਾਂ ਤੇ ਝੋਨੇ ਦਾ ਖਾਸੇ ਡੁੱਬ ਗਏ। ਤੇ ਉਹ ਸਰਸੇ ਤੋਂ ਗਾਂਹ ਪਿੰਡ ਝੋਲਡ ਨਾਲੀ ਵੱਜਦਾ ਹੈ, ਉੱਥੇ ਪਰਸੋਂ ਚੌਥੇ ਟੁੱਟ ਗਈ ਸੀ, ਕਰ ਕਿੱਲੇ ਮਾਰ ਤੇ ਝੋਨੇ ਦੇ ਪਾਈ। ਤੇ ਇੱਥੇ ਵੀਰ ਬੰਨੀ ਜਾਂਦੇ ਆ। ਹੁਣ ਉੱਥੋਂ ਦਿਖਾਉਣੇ ਆ ਵੀ ਬੰਨਾ ਬੰਨ ਲਿਆ ਕਿ ਰਹਿ ਗਿਆ, ਦਿਖਾਉਣੇ ਆ ਤੁਹਾਨੂੰ ਪਿੰਡ ਭੰਡਿਆਰੀ ਦਾ ਪਰਲੇ ਪਾਸੇ ਬੰਨਾ। ਤੇ ਪਾਣੀ ਪਾਣੀ ਦੀ ਰਫ਼ਤਾਰ ਤੇ ਚਾਲ ਓਨੀ ਤੇਜ਼ ਹੀ ਹੈਗੀ, ਗਤੀ ਪਾਣੀ ਦੀ ਉਵੇਂ ਭਮੀਰੀਆਂ ਖਾਂਦਾ ਖਰਾ, ਹਜੇ ਇਹਦੀ ਰਫ਼ਤਾਰ ਘਟੀ ਨਹੀਂ ਗਈ, ਓਨੀ ਮੂਵ ਕਰੀ ਜਾਂਦਾ ਹੈਗਾ। ਤੇ ਬੱਦਲ ਬਣੀ ਜਾਂਦੇ, ਢਈ ਜਾਂਦੇ ਆ, ਕਿਤੇ ਬਾਛੜ ਜੀ ਆ ਜਾਂਦੀ ਹੈ, ਤੜਕੇ ਦੇ ਰੁਕ ਰੁਕ ਕੇ ਮੀਂਹ ਆਈ ਜਾਂਦਾ ਇੱਥੇ। ਤੇ ਲੋਕ ਲਗਾਤਾਰ ਸੇਵਾ ਕਰੀ ਜਾਂਦੇ ਆ, ਸਹਿਯੋਗ ਕਰਦੇ ਨੇ, ਇੱਕ ਦੂਜਿਆਂ ਦਾ ਸਹਾਰਾ ਦਿੰਦੇ ਨੇ ਬੰਨਾ ਬੰਨਣ 'ਚ ਕੋਸ਼ਿਸ਼ ਜਾਰੀ ਹੈ ਵੀਰਾਂ ਦੀ। ਮਾੜਾ ਕੰਮ ਹੋਇਆ।
ਹਾਂਜੀ ਦੋਸਤੋ, ਕਿਹੜਾ ਕੱਲ ਭਾਈ ਪਿੰਡ ਭੰਡਿਆਰੀ ਦਾ ਜ਼ਿਕਰ ਕਰਦੇ ਸੀ ਨਾ, ਉਹ ਭਾਈ ਆਹ ਬੰਨਾ ਸਾਹਮਣੇ ਕਿਹੜਾ ਆਹ ਸਾਹਮਣੇ ਆਹ ਟੁੱਟਿਆ ਹੈਗਾ। ਇਹ ਘੱਟੋ ਘੱਟ ਹੋਊਗਾ ਮਤਲਬ ਚਾਲੀ ਪੰਜਾਹ ਫੁੱਟ ਹੈ ਨਾ ਵੀਰੇ? ਸੌ ਫੁੱਟ ਹੈਗਾ ਲੱਗਦਾ, ਸੌ ਆ ਉਧਰ ਖਾਸਾ ਵੀਰੇ, ਇੱਧਰ ਮੈਨੂੰ ਦੀਂਦਾ ਨਹੀਂ ਆ ਦਰਖਤ ਉਲੇ। ਵੀਰਾਂ ਦੇ ਭਾਈ ਸੌ ਫੁੱਟ ਹੈਗਾ, ਇਹਨੇ ਸੌ ਫੁੱਟ ਕਵਰ ਕਰ ਲਿਆ ਤੇ ਪਾਣੀ ਦੀ ਰਫ਼ਤਾਰ ਖਰ ਖਾਸੀ ਹੋ ਗਈ। ਇਹ ਘੱਟੋ ਘੱਟ ਸੈਂਕੜੇ ਕਿੱਲੇ ਗਾਂਹ ਕਵਰ ਕਰ ਲਏ ਹੋਣਗੇ ਨੇ ਝੋਨੇ ਦੇ। ਤੇ ਵੀਰਾਂ ਦੀ ਭੰਡਿਆਰੀ ਦੇ ਕਿਹੜੇ ਸਾਰੇ ਬੰਦੇ ਨੇ ਏਕੇ ਦੇ ਨਾਲ ਬੰਨਾ ਬੰਨਣ ਦੀ ਕੋਸ਼ਿਸ਼ ਕਰ ਜਾਰੀ ਹੈ ਵੀਰਾਂ ਦੀ। ਤੇ ਆਹ ਪਿੰਡ ਨਾਗੋ ਕੀ ਬੰਨੇ ਤੇ ਆਪਾਂ ਖੜੇ ਆਂਗੇ। ਇਹ ਭਾਈ ਬੰਨ ਨਾਗੋ ਕੀ ਪਿੰਡ ਦਾ, ਇੱਧਰਲੇ ਪਿੰਡ ਪਿੱਛੇ ਨਾਗੋ ਕੀ ਰਹਿ ਗਿਆ। ਇਹ ਪਿੰਡ ਭੰਡਿਆਰੀ, ਭੰਡਿਆਰੀ ਨੂੰ ਥੋੜਾ ਜਿਹਾ ਪਾਣੀ ਮਾਰ ਘੱਟ ਕਰਦਾ ਹੈ। ਇਹ ਸਾਹਮਣੇ ਇੱਧਰ ਨੇਜਾ ਡਿੱਲਾ ਸਰਸੇ ਦੀ ਰਫ਼ਤਾਰ ਸਿੱਧੇ ਗਾਹਾਂ ਬੁਰਜ ਪੰਗੂ, ਬੁਰਜ ਪੰਗੂ ਵੀਰੇ, ਕਰਮਗੜ੍ਹ ਕਿਹੜਾ ਜੀ? ਬੁਰਜ ਕਰਮਗੜ੍ਹ ਹੈ। ਇਹ ਪਾਣੀ ਵੀਰੇ ਇਹ ਵੀਰ ਦੱਸ ਰਹੇ ਨੇ, ਇਹ ਸਾਰਾ ਪਾਣੀ ਉਧਰ ਨੂੰ ਮੂਵ ਕਰ ਗਿਆ, ਬੁਰਜ ਫਰਮਾਹੀ ਸਾਈਡ ਕਹਿੰਦੇ ਵੀਰ। ਇਹ ਕਾਫੀ ਸੈਂਕੜੇ ਕਿੱਲੇ ਕਵਰ ਕਰ ਜੂਗਾ ਇਹ। ਇਹ ਹਜੇ ਤਾਂ ਖਰ ਬੰਨਣ 'ਚ ਲੱਗ ਨਹੀਂ ਰਿਹਾ, ਪਰ ਵੀਰਾਂ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ। ਕੀ ਕਰਨ ਸਣੇ ਬੁੜੀਆਂ, ਬੱਚੇ, ਜਵਾਕ ਲਗਾਤਾਰ ਗੱਟੇ ਭਰ ਭਰ, ਡਾਣੇ, ਮੋੜੇ, ਰੱਸੇ, ਸਾਰਾ ਇੰਤਜ਼ਾਮ ਖਰ ਵੀਰਾਂ ਨੇ ਕਰਿਆ ਤਾਂ ਹੈਗਾ। ਕੱਲ੍ਹ ਦੇ ਲੌਂਕੇ ਨੇ ਵੀਰ, ਚਲੋ ਪ੍ਰਮਾਤਮਾ ਇਹਨਾਂ ਦੀ ਸਹਾਇਤਾ ਕਰੇ। ਖਰ ਕਿੱਥੇ ਉਹ ਵੀਰ ਖੜੇ ਨੇ ਨਾ, ਉਹ ਰੱਸਾ ਲਾ ਰੱਖਿਆ ਵੀਰਾਂ ਨੇ ਇਸ ਤਰ੍ਹਾਂ ਏ ਟੰਬੇ ਲਾ ਕੇ। ਉਹ ਪਾਣੀ ਦਾ ਲੇਵਲ ਖਰ ਉੱਥੇ ਥੋੜ੍ਹਾ ਘੱਟ ਲੱਗਦਾ ਮੈਨੂੰ, ਹੋਊਗਾ ਘੱਟੋ ਘੱਟ ਤਿੰਨ ਚਾਰ ਫੁੱਟ। ਤੇ ਜੇ ਕੋਸ਼ਿਸ਼ ਰੱਖੀ ਤਾਂ ਸੇਵਾਦਾਰ ਜੇ ਹੋਰ ਆ ਜਾਣ ਘੱਟੋ ਘੱਟ ਚਾਰ ਪੰਜ ਸੌ ਬੰਦਾ, ਤਾਂ ਛੇਤੀ ਇਹਨੂੰ ਕਵਰ ਕਰ ਲੈਣਗੇ। ਤਾਂ ਬਾਕੀ ਉੱਤੋਂ ਮੌਸਮ ਕਿਤੇ ਕਿਤੇ ਵਾਰ-ਵਾਰ ਰੁਕ ਰੁਕ ਕੇ ਮੀਂਹ ਵੀ ਕੱਲ੍ਹ ਖਰ ਖਾਸਾ ਪੈ ਗਿਆ ਸੀ ਇੱਥੇ, ਉਹ ਵੀ ਖਰ ਦਿੱਕਤ ਆਉਂਦੀ ਹੈਗੀ ਵਿੱਚ, ਮਿੱਟੀ ਲਿਆਉਣ ਦੇ ਵਿੱਚ ਦਿੱਕਤ ਆਉਂਦੀ ਹੈ ਖਰ ਬੰਨਿਆਂ 'ਚ। ਤਾਂ ਕੰਮ ਲਗਾਤਾਰ ਜਾਰੀ ਹੈ। ਬਾਕੀ ਕਿਹੜਾ ਕੰਮ ਹੋਣਾ ਸੀ, ਫਸਲ ਦਾ ਨੁਕਸਾਨ ਤਾਂ ਹੋ ਹੀ ਗਿਆ ਵੱਡਾ। ਪਾਣੀ ਦੀ ਪਿੱਛੋਂ ਰਫ਼ਤਾਰ ਉਨੀ ਹੈਗੀ, ਥੋੜ੍ਹਾ ਜਿਹਾ ਟੁੱਟਣ ਦੇ ਕਾਰਨ ਇੱਥੋਂ ਘੱਟੋ ਘੱਟ ਪੌਣਾ ਕੁ ਫੁੱਟ ਜਾਂ ਗਿੱਠ ਕੁ ਤੋਂ ਥੋੜ੍ਹਾ ਜ਼ਿਆਦਾ ਘਟਿਆ ਹੋਊਗਾ, ਪਰ ਪਿੱਛੋਂ ਤਾਂ ਰਫ਼ਤਾਰ ਉਨੀ ਹੈ, ਟੁੱਟਣ ਦੇ ਕਾਰਨ ਹੀ ਘਟਿਆ। ਹਜੇ ਉਹਨਾਂ ਕੰਟੀਨਿਊ ਜਾਰੀ ਹੈ ਪਾਣੀ ਇੱਥੇ ਪਿੰਡ ਭੰਡਿਆਰੀ। ਤੇ ਲੋਕ ਰੌਲਾ ਰੱਪਾ ਵਿਚਾਰੇ ਕੀ ਕਰਨ, ਭੁੱਖੇ ਤਿਹਾਏ, ਤਾਂ ਉਹਨਾਂ ਨੂੰ ਟੈਨਸ਼ਨ ਫਸਲਾਂ ਦੀ ਹੋ ਗਈ, ਕਿਉਂਕਿ ਹੁਣ ਝੋਨਾ ਪੱਕਣ ਤੇ ਤੇ ਨਿਸਰਨ ਦੇ ਕਿਨਾਰੇ ਤੇ ਸੀਗਾ। ਇਹ ਹੁਣ ਕਿੱਥੇ ਕੁ ਪਹੁੰਚ ਗਿਆ ਹੋਊਗਾ ਜੀ ਪਾਣੀ?
ਇਹ ਜੇ ਫਰਮਾਈ ਟੱਪ ਗਿਆ।
ਫਰਮਾਹੀ ਇੱਥੋਂ ਕਿੰਨੇ ਕਿਲੋਮੀਟਰ ਹੋਊਗਾ ਫਰਮਾਹੀ?
ਦਸ ਅੱਠ ਦਸ ਕਿਲੋਮੀਟਰ ਹੈ।
ਅੱਛਾ, ਦਸ ਕਿਲੋਮੀਟਰ ਵਗ ਗਿਆ ਪਾਣੀ ਗਾ
ਕੱਲ ਸਾਢੇ ਬਾਰਾਂ ਵਜੇ ਦਾ ਟੁੱਟਿਆ
ਦਿਨੇ ਹੈ।
ਚੌਵੀ ਘੰਟੇ ਹੋ ਗਏ, ਚੌਵੀ ਪੱਚੀ ਘੰਟੇ ਹੋ ਗਏ,
ਅੱਛਾ ਜੀ। ਆਹ ਕਿਹੜੀ ਵੀਰੇ ਵਿੱਚ ਫਸਲ ਹੈ, ਇਹ ਤਾਂ ਸੈਂਕੜੇ ਕਿੱਲੇ ਹੋਣਗੇ ਯਾਰ ਹਨਾ, ਇਹ ਤਾਂ ਖਤਮ ਆ ਸਾਰੇ,
ਹਜ਼ਾਰੋਂ ਕਿੱਲੇ ਡੁੱਬ ਗਏ ਯਾਰ।
ਹਜ਼ਾਰੋਂ ਵਗ ਹੋਣਗੇ। ਹਾਂ ਹਾਂ, ਫਿਰ ਹਜੇ ਕੰਟੀਨਿਊ ਜਾਰੀ ਹੈ ਨਾ, ਚੱਲੀ ਜਾਂਦਾ ਇਹ।
ਆ ਇੱਕ ਬੰਨਾ ਗਾਹਾਂ,
ਇਹ ਨੇਜੀ ਟੱਲੇ ਵਗ ਜੀ ਬਰਨਾਲੇ ਰੋਡ ਤੇ ਦੇਖ ਲਾ।
ਅੱਛਾ ਜੀ।
ਇਹ ਬੰਨਾ ਪਨਿਹਾਰੀ ਪਿੰਡ ਤੋਂ ਲੈ ਕੇ
ਬਰਨਾਲਾ ਰੋਡ ਦੇ ਨਾਲ
ਹਾਂਜੀ,
ਐ ਬੁਰਜ ਕਰਮਗੜ੍ਹ ਨੂੰ ਜੁੜਿਆ ਹੋਇਆ, ਇਹ ਅਜੇ ਰੋਕੀ ਖੜਿਆ।
ਠੀਕ ਹੈ ਜੀ।
ਇਹ ਦੋ ਬੰਨੇ ਸੀ ਨਾ, ਇੱਕ ਨਾਲੀ।
ਇਹ ਪਾਣੀ ਵੀਰੇ ਇੱਧਰ ਨੂੰ ਜ਼ਿਆਦਾ ਮੂਵ ਕਰ ਗਿਆ ਨਾ, ਇੱਧਰ ਨੂੰ ਨਾਲੀ ਦੇ ਵੀਰਾਂ ਦੇ ਨਾਲ ਨਾਲ ਜ਼ਿਆਦਾ ਭੱਜਿਆ, ਕਿਉਂਕਿ ਅਸੀਂ ਪਿੱਛੇ ਭੰਡਿਆਰੀ ਪਿੰਡ ਦੇ ਨਾਲ ਤੇ ਪਿੰਡ ਦੇ ਵਿੱਚ ਜਾ ਕੇ ਅਸੀਂ ਦੇਖ ਕੇ ਆਏ ਹਾਂ, ਉੱਥੇ ਇੰਨਾ ਨੀਗਾ, ਉੱਥੇ ਖੜਾ ਹੈ ਪਾਣੀ, ਉੱਥੇ ਦੋ ਢਾਈ ਫੁੱਟ ਹੀ ਹੋਊਗਾ।
ਇਹ ਪਾਣੀ ਨਾਲੀ ਦੇ ਨਾਲ ਨਾਲ ਹੀ ਗਿਆ। ਇੱਧਰ ਉੱਚੀ ਥਾਂ ਨਾ ਥੋੜੀ ਜਿਹੀ ਉਚਾਈ ਹੈ ਇੱਧਰ ਆ।
ਹਾਏ ਵੀਰਾਂ ਦੇ ਉਧਰ ਨੂੰ ਉੱਚਾ ਹੈਗਾ ਇਹ ਪਾਣੀ, ਇੱਧਰ ਸਰਸੇ ਵਾਲੇ ਬਰਨਾਲਾ ਰੋਡ ਨਾਲ ਕਹਿੰਦੇ ਲੱਗ ਕੇ ਖੜੂਗਾ ਜਾ ਕੇ ਇਹ।
ਇਹ ਨਿਵਾਣ ਨੂੰ ਨਿਵਾਣ ਨੂੰ ਭੱਜ ਪਿਆ। ਲੱਗ ਜਾਂਦਾ, ਆਏ ਸਾਲ ਹੀ ਲੱਗਦਾ ਹੈ।
ਤੇ ਵੀਰ ਆਉਣਾ, ਉਹ ਲੱਕੜਾਂ ਦਰਖਤ ਉਹ ਫੱਟੇ ਚੱਕੀ ਫਿਰਦੇ ਨੇ ਵਿੱਚ ਤੇ ਬ- ਕੋਸ਼ਿਸ਼ ਕਰ ਰਹੇ ਨੇ ਖਰਾ। ਮੈਂ ਤਾਂ ਕਹਿੰਦਾ ਕਾਮਯਾਬ ਹੋ ਜੇ ਵੀਰਾਂ ਦੀ ਕੋਸ਼ਿਸ਼, ਕਿੰਨੀ ਛੇਤੀ ਬੰਨਣਗੇ। ਸੇਵਾਦਾਰਾਂ ਦੀ ਇੱਥੇ ਬਹੁਤ ਲੋੜ ਹੈ ਯਾਰ, ਸੇਵਾਦਾਰ ਕਿੰਨੇ ਵੱਧ ਤੋਂ ਵੱਧ ਆਉਣ, ਉਨੀ ਛੇਤੀ ਇਹਨਾਂ ਵੀਰਾਂ ਦਾ ਕਵਰ ਹੋਊਗਾ ਇਹ ਬੰਨਾ। ਅੱਗੋਂ ਕੀ ਦਾ ਬੰਨਾ ਹੈਗਾ ਇਹ ਵੀਰੇ? ਕਿਤੇ ਜ਼ਿੰਦਗੀ 'ਚ ਕਿਸੇ ਤੁਸੀਂ ਦੇਖਿਆ ਟੁੱਟਿਆ ਕੋਈ ਸੰਨ ਯਾਦ ਹੋਵੇ ਤੁਹਾਡੇ ਕੋਈ?
ਇਹ ਸਰ ਸੰਨ ਉੱਨੀ ਸੌ ਪਚਾਨਵੇਂ ਚ ਟੁੱਟੇ ਆ।
ਅੱਛਾ, ਟੁੱਟਿਆ ਹੋਇਆ ਪਹਿਲਾਂ ਇਹ ਹੈ।
ਹਾਂਜੀ, ਇਹ ਵੀ ਉੱਥੋਂ ਟੁੱਟੇ ਸੀ ਆਪਣੇ ਆ ਜਿੱਥੇ ਖੜੇ ਆ ਨਾ,
ਜਿੱਥੇ ਖੜੇ ਆ ਆਪਾਂ।
ਹਾਂਜੀ।
ਐ ਸਾਥੀ ਟੁੱਟਿਆ ਹੋਇਆ।
ਆ ਕਿੱਥੋਂ ਆ ਰਸਤਾ ਅਟੈਚ ਹੁੰਦਾ ਹੈਗਾ?
ਨਾ ਨਾ, ਇੱਥੇ ਆ ਬੱਸ ਸਟੈਂਡ ਦੇ ਨਾਲ ਹੀ
ਨਹੀਂ ਨਹੀਂ, ਆ ਜਿਵੇਂ ਆ ਸਕੂਟਰੀ ਆਈ ਜਾਂਦੀ ਆ ਇੱਥੋਂ ਸਾਹਮਣੇ ਇੱਥੋਂ ਸੌ ਮੀਟਰ ਦੂਰ।
ਠੀਕ ਹੈ ਜੀ, ਠੀਕ ਆ, ਨਾਲ ਹੀ। ਤੇ ਪਿੰਡ 'ਚ ਇੰਨਾ ਪਾਣੀ ਲੱਗ ਗਿਆ ਸੀ ਹੈਂ,
ਹਾਂਜੀ, ਪਿੰਡ ਦੇ ਚਾਰੂ ਮੇਰ ਪਾਣੀ ਸੀਗਾ।
ਫਸਲਾਂ ਸਾਰੀਆਂ ਮਰ ਗਈਆਂ ਹੋਣਗੀਆਂ।
ਹਾਂਜੀ, ਫਸਲਾਂ ਸਾਰੀਆਂ ਐ ਸੱਤ ਨੂੰ ਨਾ ਆਪਣਾ
ਤੇ ਪਿੰਡ ਦੇ ਵਿੱਚ
ਹਾਂਜੀ।
ਸੂਆ ਪੈਂਦਾ, ਉਦੋਂ ਪਿੱਛੇ ਪਿੱਛੇ ਸਾਰੀ ਫਸਲਾਂ ਬਰਬਾਦ ਹੋ ਗਈਆਂ।
ਤੇ ਪਿੰਡ ਦੇ ਵਿੱਚ ਪਾਣੀ ਵੜ ਗਿਆ ਸੀ ਕਿ ਨਹੀਂ?
ਪਿੰਡ ਦੇ ਬਾਹਰ ਬਾਹਰ ਸੀ
ਠੀਕ
ਇਹ ਪਿੰਡ ਵੀ ਪਹਿ-
ਤਾਂ ਉੱਚੋ ਹਰ ਸਾਲ ਜਿਵੇਂ ਮ- ਮਕਾਨ ਪੈਂਦੇ ਉਵੇਂ ਹੀ ਉਚਾਈ ਕਰੀ ਜਾਂਦੀ ਹਰੇਕ।
ਹਾਂਜੀ, ਠੀਕ ਹੈ ਜੀ।
ਠੀਕ ਆ, ਉਵੇਂ ਹੌਲੀ ਹੌਲੀ ਮਕਾਨ ਜਿਵੇਂ ਜਿਵੇਂ ਉੱਚੇ ਪਈ ਜਾਂਦੇ ਉਵੇਂ
ਹਾਂ,
ਹਾਂਜੀ ਹਾਂਜੀ, ਹਰ ਹਰ ਸਾਲ ਜਿਵੇਂ ਕੋਈ
ਉਵੇਂ ਉੱਚਾ ਹੋਈ ਜਾਂਦਾ।
ਇਹ ਪਾਣੀ ਕਿਸੇ ਪਿੰਡ ਨੂੰ ਮੂਵ ਕਰਿਆ ਸੀ ਕਿ ਇੱਥੇ ਖੇਤਾਂ 'ਚ ਹੀ, ਇੱਥੇ ਹੀ ਇੱਥੇ ਹੀ
ਮਕਾਨ ਪਾਉਂਦਾ ਨਾ। ਨਹੀਂ ਜੀ, ਇੱਥੇ।
ਬਸ ਇੱਥੇ ਹੀ,
ਹਾਂਜੀ ਹਾਂਜੀ ਹਾਂਜੀ, ਸ-
ਖੜਾ ਰਿਹਾ?
ਇੱਥੇ ਹੀ ਜੋੜਾ
ਕਿੰਨੇ
ਆਪਣੇ ਸੂਆ
ਲਾ ਕੇ
ਸਾਲ ਖੜ
ਸੂਆ ਪੈਂਦਾ ਇੱਥੋਂ
ਇੱਥੇ ਮੁੜ ਜਾਂਦਾ ਨਾਲੀ 'ਚ।
ਹਾਂਜੀ।
ਅਹ ਕਿਲੋ ਕਿਲੋਮੀਟਰ ਦੂਰ ਹੈ, ਉਹਦੇ ਨਾਲ ਲੱਗ ਗਿਆ, ਉਹ ਤੁਰ ਤੇ ਅੱਗੇ ਨਹਿਰ ਤੇ ਹੀ ਵਗ ਗਿਆ ਸੀ।
ਤੇ ਸੰਘਰਸ਼ ਫਿਰ ਤੁਸੀਂ ਕਰਿਆ ਪੂਰਾ ਬੰਨੇ ਤੇ ਉਹਤੇ?
ਹਾਂਜੀ, ਉਹ ਬਾਹਰਲੇ ਬੰਨੇ ਤੇ ਸੰਘਰਸ਼ ਜਾਰੀ ਰਿਹਾ।
ਬੰਨਦਾ ਸੀ ਚੱਲ ਵਗਦਾ
ਜਿਵੇਂ ਆਪਣੇ ਪਿੰਡ ਦੇ ਵਿੱਚ ਬਾਂਧ ਬੰਨਤਾ ਵੀ ਅੰਦਰ ਪਾਣੀ ਪ੍ਰਵੇਸ਼ ਨਾ ਕਰੇ।
ਉਹ। ਅੱਛਾ, ਉਹ ਸੈਕਿੰਡ ਰਿੰਗ ਬੰਨਾ।
ਠੀਕ ਆ। ਹਾਂ, ਹਾਂਜੀ ਹਾਂਜੀ।
ਉਹ ਸੈਕਿੰਡ
ਬਰਾਬਰ ਪਾਣੀ ਹੋ ਕੇ ਪੁੱਠਾ,
ਅੱਛਾ, ਇੱਥੇ ਤਾਂ ਇਹ ਨਹੀਂ ਫਿਰ ਇੱਥੋਂ ਤੱਕ ਤਾਂ ਪਹੁੰਚਣੀ ਨਹੀਂ ਤੇ।
ਫੇਰ ਜਿਵੇਂ ਜਿਵੇਂ ਬਰਾਬਰ ਪਾਣੀ ਹੋ ਕੇ ਵਾਪਸੀ ਹੋ ਗਿਆ ਸੀ।
ਬਰਾਬਰ ਪਾਣੀ ਹੋ ਕੇ ਪੁੱਠਾ ਨਾਲੀ 'ਚ ਹੀ ਵੜਦਾ, ਵਾਪਸੀ ਵੜਦਾ ਫਿਰ।
ਠੀਕ ਹੈ ਜੀ। ਕਿਹੜਾ ਵੀਰੇ ਆਹ ਬੰਨ ਟੁੱਟ ਰਿਹਾ ਸਾਹਮਣੇ, ਇਹ ਤੁਹਾਨੂੰ ਕਿਤੇ ਲੱਗਦਾ ਵੀ ਨਾਲੀ 'ਚ ਦੁਬਾਰੇ ਪੁੱਠਾ ਵੜੂ ਪਾਣੀ ਕਿਤੋਂ?
ਹਾਂਜੀ,
ਇਹ
ਇਹ ਝੋਪੜੇ ਕੋਲੇ ਜਾ ਕੇ ਵੜੂਗਾ,
ਇਹ ਦੇਖੋ ਜੀ, ਜਿਵੇਂ ਧਾਰ ਤੋਂ
ਕਿੱਥੋਂ ਜੀ?
ਝੋਪੜੇ ਕੋਲੇ ਜਾ ਕੇ ਵੜੂਗਾ,
ਧਾਰ ਚੋਂ ਨੀਵੇਂ ਆ ਗਈ ਨਾ।
ਹਵਾਈ ਅੱਡੇ ਕੋਲੇ ਜੀ,
ਅੱਛਾ, ਉੱਥੋਂ ਦੁਬਾਰੇ ਨਾਲੀ 'ਚ ਪੈਣ ਲੱਗ ਜੂ ਪੁੱਠਾ ਹੈ।
ਹਵਾਈ ਅੱਡੇ ਤੋਂ। ਹਾਂ, ਉੱਥੇ ਗੱਡੀ ਲੈਣੀ
ਹਾਂਜੀ ਹਾਂਜੀ,
ਹਾਂਜੀ
ਉੱਥੋਂ।
ਹਾਂ, ਉੱਥੋਂ ਪਊਗਾ।
ਲੈ ਬਈ ਸਰਸੇ ਜਾ ਕੇ ਹੈ ਨਾਲੀ ਦੇ ਵਿੱਚ ਅਟੈਚ ਦੁਬਾਰੇ ਹੋ ਸਕਦਾ ਇਹ
ਹਾਂਜੀ ਦੋਸਤੋ, ਇੱਕ ਇੱਧਰ
ਹਾਂਜੀ ਹਾਂਜੀ,
ਪਾਣੀ ਜੇ।
ਅੱਗੇ ਉੱਚਾ
ਆ ਦੁਬਾਰੇ ਪ੍ਰਮਾਤਮਾ ਨੇ ਭਾਈ ਇੱਧਰ ਬੱਦਲਾਂ ਵਾਲਾ ਦੁਬਾਰੇ ਕਾਰਵਾਈ ਸ਼ੁਰੂ ਕਰਤੀ।
ਆਹ ਦੇਖੋ ਜੀ, ਬੱਦਲ ਫੇਰ ਹੋ ਗਿਆ।
ਘੱਟੋ ਘੱਟ ਪ੍ਰਮਾਤਮਾ ਇੰਨੀ ਤਾਂ ਖੈਰ ਸੁੱਖ ਰੱਖ, ਮੀਂਹ ਵਾਲਾ ਤਾਂ ਬੰਦ ਕਰ ਦੇ ਕੰਮ, ਇਹ ਤਾਂ ਤੇਰੇ ਹੱਥ 'ਚ ਹੈਗਾ। ਕਿਹੜਾ ਕੰਮ ਹੋਣਾ ਸੀ ਚੱਲ ਉਹ ਤਾਂ ਹੋ ਗਿਆ, ਇੰਨੀ ਕੁ ਤਾਂ ਕਿਰਪਾ ਕਰ ਹੀ ਦੇ ਤੂੰ।
ਹੈ।
ਹਾਂ, ਸਾਰਾ ਕੁਝ।
ਇੱਕ ਪਾਸੇ ਨਾਲੀ ਚੜ੍ਹ ਗਈ ਤੇ ਇੱਕ ਦੂਜੇ ਪਾਸੇ ਬੰਨਾ ਟੁੱਟ ਗਿਆ ਤੇ ਤੀਜੇ ਪਾਸੇ ਬੱਦਲ ਚੜ੍ਹ ਗਿਆ। ਬੱਦਲ ਨੇ ਵੀ ਇੰਨੇ ਡਰਾ ਰੱਖਿਆ ਹੈਗੇ। ਆਹ ਦੇਖ ਬੱਦਲ ਕਿਵੇਂ ਗੇੜੇ ਖਾਈ ਜਾਂਦੇ ਵਾਰ-ਵਾਰ। ਤੇ ਸਾਹਮਣੇ ਵੀਰਾਂ ਦਾ ਬੰਨਾ ਟੁੱਟ ਗਿਆ। ਬੰਨਾਂ ਦਾ ਸੰਘਰਸ਼ ਜਾਰੀ ਹੈ ਲਗਾਤਾਰ ਵੀਰਾਂ ਦਾ। ਇਹ ਤੜਕੇ ਦਸ ਕੁ ਵਜੇ ਲੱਗੇ ਸੀ ਵੀਰਾਂ ਦੇ ਦੱਸਣ ਦੇ ਮੁਤਾਬਿਕ, ਤੇ ਪਾਣੀ ਦੀ ਰਫ਼ਤਾਰ ਕਰ ਕਾਫੀ ਤੇਜ਼ ਹੈ ਅੱਗੇ ਨੂੰ, ਤੇ ਥੋੜ੍ਹਾ ਘਟਿਆ ਜ਼ਰੂਰ ਹੈ ਕਿਉਂਕਿ ਟੁੱਟਣ ਦੇ ਕਾਰਨ ਘਟਿਆ, ਉਹ ਤੁਹਾਨੂੰ ਦੱਸਿਆ ਹੀ ਸੀਗਾ। ਤੇ ਉੱਤੋਂ ਮੀਂਹ ਆ, ਮੀਂਹ ਵਾਲਾ ਕੰਮ ਥੋੜ੍ਹਾ ਇਹਨੂੰ ਡਿੱਕਾ ਜ਼ਿਆਦਾ ਹੀ ਲਾਊਗਾ ਤੇ ਇਹਦੇ ਨਾਲ ਫਿਰ ਮੀਂਹ ਨਾਲ ਤਾਂ ਵਾਧਾ ਹੀ ਹੋਊ ਨਾਲ ਤੇ ਦਿੱਕਤ ਲਾਊਗਾ। ਹੋ ਸਕਦਾ ਵੀਰਾਂ ਨੇ ਕਿਹੜਾ ਬੰਨਿਆ ਉਹ ਵੀ ਨਾਲ ਲੈ ਜੇ।
ਹੋ ਉੱਥੋਂ ਤੱਕ ਵੀਰੇ ਉਹ ਪਾਣੀ ਵਾਲਾ ਨਾ ਇੱਥੋਂ ਘੁੱਕੇ ਜਾਂਦਾ, ਉਹ ਇੱਥੋਂ ਐ ਘੁੱਕੇ ਜਾਂਦਾ ਇੱਧਰ ਦੀ। ਹਜੇ ਕਿੱਥੇ ਇਹ ਬੰਨਾ ਪੂਰਨ ਹੈ, ਉੱਥੇ ਰਫਤਾਰ ਪਾਣੀ ਦੀ ਖਾਸੀ ਤੇਜ਼ ਹੈਗੀ। ਹਜੇ ਇਹਨਾਂ ਨੇ ਸ਼ੁਰੂਆਤ ਕਰੀ ਆ ਉੱਥੋਂ ਮੋੜੇ ਲਿਫਾਫੇ ਲਾ ਕੇ, ਤੇ ਇੱਥੇ ਰਫਤਾਰ ਹਜੇ ਪਾਣੀ ਇੰਨਾ ਤੇਜ਼ ਨਹੀਂਗਾ ਕਿ ਮਾਰ ਨਹੀਂ ਕਰਦਾ। ਕਿੱਥੇ ਇਹਨਾਂ ਨੇ ਬੰਨਣਾ ਨਾ, ਉੱਥੇ ਜ਼ਿਆਦਾ ਇਹਨਾਂ ਨੂੰ ਸੰਘਰਸ਼ ਕਰਨਾ ਪਊ। ਸੇਵਾਦਾਰਾਂ ਦੀ ਕਾਫੀ ਲੋੜ ਹੈ। ਵੱਧ ਤੋਂ ਵੱਧ ਇਹ ਬੰਨੇ ਦੇ ਵੀਰੇ ਭੰਡਿਆਰੀ ਵਾਲ ਤੇ ਸੇਵਾਦਾਰ ਆ, ਕਿੰਨੀ ਮਦਦ ਵੀਰਾਂ ਦੀ ਕਰ ਸਕਦੇ ਹੋ ਤੁਸੀਂ, ਲਾਜ਼ਮੀ ਕਰੋ ਯਾਰ, ਕਿਉਂਕਿ ਘੱਟੋ ਘੱਟ ਸੌ ਸਵਾ ਸੌ ਦੇ ਵਿੱਚ ਬੰਨਾ ਇਹ ਜ਼ਿਆਦਾ ਵਧੀਆ ਜਾਂਦਾ ਸੀਗਾ ਤੇ ਅੱਜ ਲੱਗੇ ਨੇ। ਜੇ ਕੱਲ ਲੱਗੇ ਹੁੰਦੇ ਸ਼ਾਇਦ ਇਹ ਹੁਣ ਨੂੰ ਕੰਪਲੀਟ ਹੋ ਜਾਂਦਾ, ਤੇ ਲੇਟ ਹੋ ਗਿਆ। ਉੱਤੋਂ ਬਾਰਿਸ਼, ਬਾਰਿਸ਼ ਵਾਲਾ ਮੌਸਮ, ਰੱਬ ਵੀ ਮਿਹਰਬਾਨ ਹੋਈ ਜਾਂਦਾ ਇਹਨਾਂ ਤੇ ਯਾਰ।